ਥਾਪੀ ਨਾ ਮਰਵਾਇਆ ਕਰੋ, ਖੁੜਕ ਮੁੜ ਕੁੱਟਦੇ ਆ ਰਾਤ ਨੂੰ ਉਹ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel All Rounder ਅੱਠ ਸੌ ਪਚਵੰਜਾ ਤੇ। ਲੈ ਕੇ ਆਏ ਹਾਂ video kabaddi tournament final result, ਜੋ ਕੱਲ ਪੰਜ ਫਰਵਰੀ ਨੂੰ ਅੱਠ ਜਗ੍ਹਾ ਤੇ Kabaddi tournament ਕਰਵਾਏ ਗਏ ਸਨ ਤੇ ਨੌਂ ਸਿੰਪਲ ਮੋਟਰਸਾਈਕਲ ਤੇ ਦੋ ਬੁਲਟ ਮੋਟਰਸਾਈਕਲਾਂ ਦੇ ਕੌਣ ਬੈਸਟ ਰੇਡਰ ਤੇ ਜਾਫੀ ਬਣਨਗੇ, ਅੱਗੇ ਵੀਡੀਓ ਦੇ ਵਿੱਚ ਦੱਸਾਂਗੇ। ਤੇ ਵੀਡੀਓ ਪੂਰੀ ਦੇਖੋ ਤੇ ਪੂਰੀ ਜਾਣਕਾਰੀ ਦੇਖਣ ਲਈ ਤੇ ਉਸ ਤੋਂ ਪਹਿਲਾਂ ਜੇ ਤੁਸੀਂ ਇਸ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਾਂ ਹਰ ਰੋਜ਼ ਦੇ Kabaddi ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਆਪਣੇ ਚੈਨਲ ਤੇ ਲੈ ਕੇ ਆਉਨੇ ਆ। ਤੇ ਪਹਿਲੇ Kabaddi tournament ਦੀ ਗੱਲ ਕਰੀਏ ਤਾਂ ਪਹਿਲਾ Kabaddi tournament ਸਾਜਲਾ ਸੰਗਰੂਰ ਦੇ ਵਿੱਚ ਕਰਵਾਇਆ ਗਿਆ ਸੀ ਤੇ ਉੱਥੇ ਪਹਿਲਾ ਇਨਾਮ ਇਕਤਾਲੀ ਹਜ਼ਾਰ ਤੇ ਦੂਜਾ ਇਨਾਮ ਇਕੱਤੀ ਹਜ਼ਾਰ ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ ਐਲਈਡੀਆਂ ਦਿੱਤੀਆਂ ਗਈਆਂ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਢੰਡੋਲੀ ਤੇ ਬੱਲਰਾਂ ਦੀਆਂ ਟੀਮਾਂ ਦੇ ਵਿਚਕਾਰ, ਇਹਦੇ ਵਿੱਚੋਂ ਬੱਲਰਾਂ ਸੈਕੰਡ ਤੇ ਢੰਡੋਲੀ ਫਸਟ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣਿਆ ਵਿਜੇ ਪਾਸੋਂ ਤੇ ਗਗਨ ਢੰਡੋਲੀ, ਦੋਨਾਂ ਨੇ ਚਾਰ ਚਾਰ ਕਬੱਡੀਆਂ ਪਾ ਕੇ ਚਾਰ ਚਾਰ ਨੰਬਰ ਲਏ ਤੇ ਦੋਨੇ ਜੁਆਇੰਟ ਬੈਸਟ ਰੇਡਰ ਬਣਿਆਗੇ। ਤੇ ਬੈਸਟ ਜਾਫੀਆਂ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਗੁਰੀ ਤੇ ਗਗਨ, ਦੋਨੇ ਜੁਆਇੰਟ ਬੈਸਟ ਜਾਫੀ ਬਣੇਗੇ, ਦੋਨਾਂ ਨੇ ਤਿੰਨ ਤਿੰਨ ਜੱਫੇ ਲਾਏ। ਅੱਗੇ ਗੱਲ ਕਰਦੇ ਹਾਂ ਦੋਦੜਾ Kabaddi tournament ਦੇ ਫਾਈਨਲ ਰਿਜ਼ਲਟ ਦੀ ਤੇ ਉੱਥੇ ਪਹਿਲਾ ਇਨਾਮ ਇਕਵੰਜਾ ਹਜ਼ਾਰ ਤੇ ਦੂਜਾ ਇਨਾਮ ਇਕਤਾਲੀ ਹਜ਼ਾਰ ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਝਾੜੋ ਤੇ ਘੁੰਮਣ ਦੀਆਂ ਟੀਮਾਂ ਦੇ ਵਿਚਕਾਰ, ਇਹਦੇ ਵਿੱਚੋਂ ਘੁੰਮਣ ਫਸਟ ਤੇ ਝਾੜੋ ਸੈਕੰਡ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਅਵਤਾਰ ਕਿਲੀ ਵਾਲਾ, ਪੰਜ ਕਬੱਡੀਆਂ ਪਾ ਕੇ ਪੰਜ ਨੰਬਰ ਲਏ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਦਵਿੰਦਰ ਘੁੰਮਣ ਵਾਲਾ, ਤਿੰਨ ਟੱਚ ਲੈ ਕੇ ਦੋ ਜੱਫੇ ਲਾਏ। ਅੱਗੇ ਗੱਲ ਕਰਦੇ ਹਾਂ ਪਖੜਿਆਲ ਮਾਨਸਾ Kabaddi tournament ਦੇ ਫਾਈਨਲ ਰਿਜ਼ਲਟ ਦੀ ਤੇ ਉੱਥੇ ਪਹਿਲਾ ਇਨਾਮ ਇਕੱਤੀ ਹਜ਼ਾਰ ਤੇ ਦੂਜਾ ਇਨਾਮ ਇੱਕੀ ਹਜ਼ਾਰ ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ ਪੁਰਾਣੇ ਮੋਟਰਸਾਈਕਲ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਪਖੜਿਆਲ ਤੇ ਰਾਮਪੁਰੇ ਦੀਆਂ ਟੀਮਾਂ ਦੇ ਵਿਚਕਾਰ, ਇਹਦੇ ਵਿੱਚੋਂ ਰਾਮਪੁਰਾ ਫਸਟ ਤੇ ਪਖੜਿਆਲ ਸੈਕੰਡ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਨੁਕਰਾ ਹਰਿਆਣੇ ਵਾਲਾ, ਛੇ ਕਬੱਡੀਆਂ ਪਾ ਕੇ ਛੇ ਨੰਬਰ ਲਏ। ਤੇ ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਅਮਰੀਕ ਰਾਮਪੁਰੇ ਵਾਲਾ, ਸੱਤ ਟੱਚ ਲੈ ਕੇ ਤਿੰਨ ਜੱਫੇ ਲਾਏ। ਤੇ ਮੁੰਡੇ ਮੋਟਰਸਾਈਕਲਾਂ ਦੇ ਬੈਸਟ ਰੇਡਰ ਤੇ ਜਾਫੀ ਬਣਿਆਗੇ ਤੇ ਇੱਥੇ ਪਚਾਸੀ ਕਿਲੋ ਦੇ ਮੈਚ ਕਰਵਾਏ ਗਏ ਸਨ। ਅੱਗੇ ਗੱਲ ਕਰਦੇ ਹਾਂ ਬੋਪਾ ਰਾਏ ਕਲਾਂ ਜਲੰਧਰ Kabaddi tournament ਦੇ ਫਾਈਨਲ ਰਿਜ਼ਲਟ ਦੀ ਤੇ ਉੱਥੇ ਪਹਿਲਾ ਇਨਾਮ ਲੱਖ ਰੁਪਏ ਤੇ ਦੂਜਾ ਇਨਾਮ ਪਚੱਤਰ ਹਜ਼ਾਰ ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ ਪੱਚੀ ਪੱਚੀ ਹਜ਼ਾਰ ਰੁਪਏ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਚੱਕ ਕਲਾਂ ਤੇ ਲਿੱਤਰਾਂ ਦੀਆਂ ਟੀਮਾਂ ਦੇ ਵਿਚਕਾਰ, ਇਹਦੇ ਵਿੱਚੋਂ ਲਿੱਤਰਾਂ ਫਸਟ ਤੇ ਚੱਕ ਕਲਾਂ ਸੈਕੰਡ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਗੋਰਾ ਸਰਹਾਲੀ ਮੰਡ ਵਾਲਾ, ਗਿਆਰਾਂ ਕਬੱਡੀਆਂ ਪਾ ਕੇ ਗਿਆਰਾਂ ਨੰਬਰ ਲਏ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਵੀਰਾ ਸਰਹਾਲੀ ਮੰਡ ਵਾਲਾ, ਅੱਠ ਟੱਚ ਲੈ ਕੇ ਚਾਰ ਜੱਫੇ ਲਾਏ। ਅੱਗੇ ਗੱਲ ਕਰਦੇ ਚੱਕ ਸੈਦੋ ਕੇ ਫਿਰੋਜ਼ਪੁਰ Kabaddi tournament ਦੇ ਫਾਈਨਲ ਰਿਜ਼ਲਟ ਦੀ ਤੇ ਉੱਥੇ ਪਹਿਲਾ ਇਨਾਮ ਲੱਖ ਰੁਪਏ ਤੇ ਦੂਜਾ ਇਨਾਮ ਪਚੱਤਰ ਹਜ਼ਾਰ ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ ਇਕੱਤੀ ਇਕੱਤੀ ਹਜ਼ਾਰ ਰੁਪਏ ਦਿੱਤੇ ਗਏ ਸਨ।
ਤੇ ਇੱਥੇ ਫਾਈਨਲ ਮੈਚ ਹੋਇਆ ਸੀ ਖਡੂਰ ਸਾਹਿਬ ਤੇ ਧਨੌਰੀ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਧਨੌਰੀ ਸੈਕੰਡ ਤੇ ਖਡੂਰ ਸਾਹਿਬ ਫਸਟ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਅੰਬਾ ਸੁਰ ਸਿੰਘ ਵਾਲਾ, ਸੱਤ ਕਬੱਡੀਆਂ ਪਾ ਕੇ ਸੱਤ ਨੰਬਰ ਲਈਤੇ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਹਰਪਾਲ ਕਾਲਮਾ ਵਾਲਾ, ਛੇ ਟੱਚ ਲੈ ਕੇ ਤਿੰਨ ਜੱਫੇ ਲਾਏ। ਅੱਗੇ ਗੱਲ ਕਰਦੇ ਹਾਂ ਥਰਾਜ ਮੋਗਾ Kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ ਲੱਖ ਰੁਪਏ ਤੇ ਦੂਜਾ ਇਨਾਮ ਪਚੱਤਰ ਹਜ਼ਾਰ ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ ਮੋਟਰਸਾਈਕਲ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਮੈਰੀਪੁਰ ਤੇ ਦਿੜਬੇ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਮੈਰੀਪੁਰ ਸੈਕੰਡ ਤੇ ਦਿੜਬੇ ਟੀਮ ਫਸਟ ਰਹੀ। ਤੇ ਇੱਥੋਂ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਬਿੱਕਾ ਸਾਤਰ ਵਾਲਾ, ਸੋਲਾਂ ਕਬੱਡੀਆਂ ਪਾ ਕੇ ਸੋਲਾਂ ਨੰਬਰ ਲਈਤੇ ਤੇ ਨਾਲ ਰਕੇਸ਼ ਬੋਪਰ ਵਾਲਾ ਜਵੈਂਡ ਬੈਸਟ ਰੇਡਰ ਬਣਿਆਗਾ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਕਾਜੂ ਰਾਣੀ ਕੇ ਵਾਲਾ, ਦਸ ਟੱਚ ਲੈ ਕੇ ਛੇ ਜੱਫੇ ਲਾਏ ਤੇ ਨਾਲ ਜਵੈਂਡ ਬੈਸਟ ਜਾਫੀ ਬਣਿਆ ਬੂਟਾ ਨੰਦਾਣੇ ਵਾਲਾ। ਤੇ ਮੁੰਡੇ ਥਰਾਜ ਦੇ Kabaddi Cup ਦੇ ਮੋਟਰਸਾਈਕਲਾਂ ਦੇ ਬੈਸਟ ਰੇਡਰ ਤੇ ਜਾਫੀ ਬਣਿਆਗੇ। ਅੱਗੇ ਗੱਲ ਕਰਦੇ ਹਾਂ ਬੇਗੋਵਾਲ ਕਪੂਰਥਲਾ Kabaddi tournament ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਇਨਾਮ ਦੋ ਲੱਖ ਪੱਚੀ ਹਜ਼ਾਰ ਤੇ ਦੂਜਾ ਇਨਾਮ ਇੱਕ ਲੱਖ ਪਚੱਤਰ ਹਜ਼ਾਰ ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ ਬੁਲਟ ਮੋਟਰਸਾਈਕਲ ਦਿੱਤੇ ਗਏ ਸਨ। ਤੇ ਚੱਲਦੇ ਮੈਚਾਂ ਦੇ ਦੌਰਾਨ ਰੇਡਾਂ ਜੱਫਿਆਂ ਤੇ ਮੋਟਰਸਾਈਕਲ ਲਾਏ ਗਏ ਸਨ। ਤੇ ਪਹਿਲਾਂ ਗੱਲ ਕਰਦੇ ਹਾਂ ਸੈਮੀਫਾਈਨਲਾਂ ਦੇ ਵਿੱਚੋਂ ਕੌਣ ਮੋਟਰਸਾਈਕਲਾਂ ਦੇ ਜੇਤੂ ਬਣਿਆਗੇ। ਪਹਿਲੇ ਸੈਮੀ ਦੀ ਗੱਲ ਕਰੀਏ ਤਾਂ ਪਹਿਲੇ ਸੈਮੀ ਦੇ ਵਿੱਚੋਂ ਫਰਿਆਦ ਸਕਰਪੁਰ ਵਾਲੇ ਨੇ ਮੋਟਰਸਾਈਕਲ ਜਿੱਤਿਆ ਤਿੰਨ ਜੱਫੇ ਲਾ ਕੇ। ਪਹਿਲੇ ਤਿੰਨ ਜੱਫਿਆਂ ਤੇ ਮੋਟਰਸਾਈਕਲ ਲੱਗੇ, ਜਿਹੜੇ ਖਿਡਾਰੀ ਨੇ ਪਹਿਲਾਂ ਤਿੰਨ ਜੱਫੇ ਲਾਏ ਉਸ ਨੂੰ ਮੋਟਰਸਾਈਕਲ ਦਿੱਤਾ ਜਾਊਗਾ। ਤਾਂ ਫਰਿਆਦ ਨੇ ਤਿੰਨ ਜੱਫੇ ਲਾਤੇ ਸੀ। ਤੇ ਦੂਜੇ ਸੈਮੀ ਦੇ ਵਿੱਚੋਂ ਗੱਲ ਕਰੀਏ ਤਾਂ ਦੂਜੇ ਸੈਮੀ ਦੇ ਵਿੱਚ ਅਰਸ ਚੋਲੇ ਵਾਲੇ ਦੇ ਪੰਜ ਜੱਫਿਆਂ ਦੇ ਮੋਟਰਸਾਈਕਲ ਲੱਗਿਆ ਸੀ ਤੇ ਅਰਸ ਚੋਲਾ ਸਾਹਿਬ ਵਾਲੇ ਨੇ ਪੰਜ ਜੱਫੇ ਲਾ ਕੇ ਉਹ ਮੋਟਰਸਾਈਕਲ ਜਿੱਤ ਲਿਆ ਸੀ। ਅੱਗੇ ਗੱਲ ਕਰਦੇ ਹਾਂ ਫਾਈਨਲ ਮੈਚ ਦੀ, ਤੇ ਇੱਥੇ ਫਾਈਨਲ ਮੈਚ ਹੋਇਆ ਸੀ ਸੁਰਖਪੁਰ ਤੇ ਸਕਰਪੁਰ ਦੀਆਂ ਟੀਮਾਂ ਦੇ ਵਿਚਕਾਰ ਤੇ ਸੁਰਖਪੁਰ ਦੇ ਨੰਬਰ ਰਹੇ ਸਤਾਰਾਂ ਤੇ ਸਕਰਪੁਰ ਦੇ ਨੰਬਰ ਰਹੇ ਸਾਢੇ ਚੁਤਾਲੀ। ਇਹਦੇ ਵਿੱਚੋਂ ਸਕਰਪੁਰ ਫਸਟ ਤੇ ਸੁਰਖਪੁਰ ਸੈਕੰਡ। ਫਾਈਨਲ ਮੈਚ ਦੇ ਵਿੱਚ ਜੋ ਰੇਡਾਂ ਜੱਫੇ ਤੇ ਮੋਟਰਸਾਈਕਲ ਲੱਗੇ ਸੀ, ਇੱਕ ਮੋਟਰਸਾਈਕਲ ਤਾਂ ਦੁੱਲਾ ਚੱਠਾ ਗੋਬਿੰਦਪੁਰੇ ਵਾਲੇ ਨੇ ਜਿੱਤ ਲਿਆ ਸੀ ਪੰਜ ਰੇਡਾਂ ਪਾ ਕੇ, ਪੰਜ ਰੇਡਾਂ ਤੇ ਮੋਟਰਸਾਈਕਲ ਲੱਗਿਆ ਸੀ। ਤੇ ਦੂਜਾ ਮੋਟਰਸਾਈਕਲ ਜੱਗੂ ਹਾਕਮ ਵਾਲੀਆਂ ਨੇ ਜਿੱਤਿਆ, ਪੰਜ ਜੱਫਿਆਂ ਤੇ ਮੋਟਰਸਾਈਕਲ ਲੱਗਿਆ ਸੀ ਤੇ ਪੰਜ ਜੱਫੇ ਲਾਤੇ ਸੀ। ਤੇ ਇੱਕ ਮੋਟਰਸਾਈਕਲ ਜਿੱਤਿਆ ਸਾਜੀ ਸਕਰਪੁਰ ਵਾਲੇ ਨੇ, ਪੰਜ ਕਬੱਡੀਆਂ ਤੇ ਮੋਟਰਸਾਈਕਲ ਲੱਗਿਆ ਸੀ ਤੇ ਉਹ ਸਾਜੀ ਸਕਰਪੁਰ ਵਾਲੇ ਨੇ ਪੰਜ ਕਬੱਡੀਆਂ ਪਾ ਕੇ ਮੋਟਰਸਾਈਕਲ ਜਿੱਤਿਆ। ਫਾਈਨਲ ਮੈਚ ਦੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਰੇਡਰ ਬਣੇਗਾ ਦੁੱਲਾ ਚੱਠੇ ਗੋਬਿੰਦਪੁਰੇ ਵਾਲਾ, ਚੌਦਾਂ ਕਬੱਡੀਆਂ ਪਾ ਕੇ ਚੌਦਾਂ ਨੰਬਰ ਲਈਤੇ ਤੇ ਮੁੰਡਾ ਬੁਲਟ ਮੋਟਰਸਾਈਕਲ ਤੇ ਸਿੰਪਲ ਮੋਟਰਸਾਈਕਲ ਦਾ ਬੈਸਟ ਬਣਿਆ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬਣੇਗਾ ਜੱਗੂ ਹਾਕਮ ਵਾਲਾ, ਦਸ ਟੱਚ ਲੈ ਕੇ ਸੱਤ ਜੱਫੇ ਲਾਏ ਤੇ ਮੁੰਡਾ ਵੀ ਦੋ ਮੋਟਰਸਾਈਕਲਾਂ ਦਾ ਜੇਤੂ ਬਣਿਆ। ਅੱਗੇ ਗੱਲ ਕਰਦੇ ਹਾਂ ਰਾਏਕੋਟ ਲੁਧਿਆਣਾ Kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ ਡੇਢ ਲੱਖ ਤੇ ਦੂਜਾ ਇਨਾਮ ਲੱਖ ਰੁਪਈਆ ਸੀ ਤੇ ਬੈਸਟ ਰੇਡਰ ਤੇ ਜਾਫੀ ਦੇ ਲਈ ਪਚੱਤਰ ਪਚੱਤਰ ਹਜ਼ਾਰ ਰੁਪਏ ਦਿੱਤੇ ਜਾਣੇ ਸੀ। ਤੇ ਤੁਹਾਨੂੰ ਪਤਾ ਹੀ ਹੈ ਰਾਏਕੋਟ ਦੇ Kabaddi Cup ਤੇ ਕੱਲ ਪ੍ਰਤਾਪ ਕਡਿਆਣੇ ਵਾਲੇ ਦਾ ਐਕਸੀਡੈਂਟ ਹੋ ਗਿਆ ਸੀ ਗੱਡੀ ਦੇ ਨਾਲ। ਪਹਿਲੇ ਰਾਊਂਡ ਦੇ ਵਿੱਚ ਉਸ ਨੂੰ ਬਾਈ ਮਿਲ ਗਈ ਸੀ ਤੇ ਦੂਜੇ ਰਾਊਂਡ ਦਾ ਮੈਚ ਖੇਡਣ ਜਾ ਰਿਹਾ ਸੀ। ਉਸ ਤੋਂ ਬਾਅਦ ਦੀਪ ਦਬੁਰਜੀ ਵਾਲੇ ਨੇ ਕਮੈਂਟੇਟਰ ਨੂੰ ਪ੍ਰਤਾਪ ਕਡਿਆਣੇ ਵਾਲੇ ਬਾਰੇ ਦੱਸਿਆ ਤੇ ਕਮੇਟੀ ਤੇ ਅੱਠ ਟੀਮਾਂ ਦੇ ਖਿਡਾਰੀਆਂ ਨੇ ਇੱਕੋ ਫੈਸਲਾ ਲਿੱਤਾ ਤੇ ਮੈਚ ਇੱਥੇ ਹੀ ਸਮਾਪਤ ਕਰ ਦਿੱਤੇ ਜਾਣ ਤੇ ਜਿਹੜਾ ਫਸਟ ਸੈਕਿੰਡ ਇਨਾਮ ਸੀਗਾ ਉਹ ਪ੍ਰਤਾਪ ਕਡਿਆਣੇ ਵਾਲੇ ਦੀ ਹੈਲਪ ਦੇ ਲਈ ਦਿੱਤਾ ਜਾਵੇ ਤੇ ਜਿਹੜਾ ਪਚੱਤਰ ਪਚੱਤਰ ਹਜ਼ਾਰ ਰੁਪਈਆ ਬੈਸਟ ਰੇਡਰ ਤੇ ਜਾਫੀਆਂ ਵਾਲਾ ਸੀ ਤੇ ਉਹ ਦੋਨਾਂ ਟੀਮਾਂ ਦੇ ਵਿੱਚ ਵੰਡ ਦਿੱਤਾ ਸੀ ਇੱਕੋ ਜਿਹਾ।
ਤੇ ਹੁਣ ਪ੍ਰਤਾਪ ਕਡਿਆਣੇ ਵਾਲੇ ਦੇ ਹਾਲਾਤ ਬਾਰੇ ਗੱਲ ਕਰੀਏ ਤਾਂ ਪ੍ਰਤਾਪ ਕਡਿਆਣੇ ਦੇ ਹਾਲਾਤ ਹੁਣ ਬਿਲਕੁਲ ਠੀਕ ਆ ਤੇ ਉਹ ਹੁਣ ਖਤਰੇ ਦੇ ਵਿੱਚੋਂ ਬਾਹਰ ਆ ਤੇ ਉਹਦੇ ਸਿਰ ਦੇ ਪਿੱਛੇ ਸੱਟ ਲੱਗੀ ਹੈਗੀ। ਤੇ ਸਾਰੇ ਵੀਰ ਅਰਦਾਸ ਕਰਿਓ ਤੇ ਪ੍ਰਤਾਪ ਕਡਿਆਣੇ ਵਾਲਾ ਆਪਣੇ ਘਰ ਤੇ ਗਰਾਊਂਡਾਂ ਦੇ ਵਿੱਚ ਜਲਦੀ ਵਾਪਸੀ ਕਰੇ। ਤੇ ਪ੍ਰਤਾਪ ਕਡਿਆਣੇ ਦੀ ਇਹ ਵੀਡੀਓ ਦੇਖ ਕੇ ਜਾਇਓ, ਰਾਤ ਹਸਪਤਾਲ ਦੇ ਵਿੱਚ ਇਹ ਵੀਡੀਓ ਸਾਹਮਣੇ ਆਈ ਹੈਗੀ।
ਅੰਦਰ ਪ੍ਰਤਾਪ ਗੋਲਾ। ਹਾਂਜੀ ਹਾਂਜੀ ਹਾਂ ਪ੍ਰਤਾਪ ਠੀਕ ਹੈ ਨਾ?
ਹਾਂਜੀ।
ਫਰਕ ਆ ਅੱਗੇ ਨਾਲੋਂ?
ਹਾਂਜੀ।
ਓਕੇ।
ਤੇ ਵੀਡੀਓ ਦੇ ਵਿੱਚ ਕੁਝ ਵੀ ਗਲਤ ਬੋਲ ਗਿਆ ਹੋਵਾਂ ਤਾਂ ਉਸ ਦੇ ਲਈ ਮਾਫੀ ਚਾਹੁੰਦੇ ਆ ਤੇ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ, ਧੰਨਵਾਦ ਜੀ।